thank right. right. ਸਾਡੇ ਕਮੇਟੀ ਮੈਂਬਰ ਦੇਖ ਲੋ ਹਾਲਤ ਕੀ ਹੈ ਭਾਈ ਚੱਲਿਆ ਨਹੀਂ ਜਾ ਰਿਹਾ ਇਹਨਾਂ ਤੋਂ ਭਾਈ ਇੰਨਾ ਗੰਦਾ ਪ੍ਰਸ਼ਾਸਨ ਦਾ ਸਿਸਟਮ ਚੱਲਿਆ ਨਹੀਂ ਜਾ ਰਿਹਾ ਸਾਡੇ ਕਮੇਟੀ ਮੈਂਬਰ ਤੋਂ ਜੀ ਮੇਰੇ ਖੁਦ ਦੇ ਪਿੰਡ ਦਾ ਬੰਦਾ ਜੀ ਦੇਖ ਲੋ ਅੱਜ ਬਿਨਾ ਮਦਦ ਤੋਂ ਇਹ ਚੱਲਣ ਤੋਂ ਜਿਹੜਾ ਜੀ ਪੂਰਾ ਦੇਖੋ ਲੜਕੀ ਦੇਖ ਲੋ ਜੀ ਇਹ ਤੁਹਾਡੇ ਸਾਹਮਣੇ ਸਾਡਾ ਪੁਲਿਸ ਪ੍ਰਸ਼ਾਸਨ ਹੈ ਜੀ ਲਾਠੀ ਚਾਰਜ ਕੀਤਾ ਸਾਡੇ ਤੇ ਲਾਠੀ ਚਾਰਜ ਸਾਡੀਆਂ ਕੁੜੀਆਂ ਪੈਣਾ ਨੂੰ ਜੀ ਇੰਨਾ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਿਆ ਮਾਰਿਆ ਇੰਨਾ ਜ਼ਿਆਦਾ ਇਹਨਾਂ ਨੇ ਸ਼ੋਸ਼ਣ ਕੀਤਾ ਸਾਡਾ ਇਹ ਅਧਿਆਪਕ ਨੇ ਜੀ ਇਹ ਪੰਜਾਬ ਦੇ ਅਧਿਆਪਕ ਨੇ ਹਾਲਾਤ ਦੇਖੋ ਜੀ ਹਾਲਾਤ ਪਾਣੀ ਦੀਆਂ ਬੁਸ਼ਾਰਾ ਚਲਾਈਆਂ ਜੀ ਸਾਡੇ ਤੇ ਅਤਿਆਚਾਰ ਹੋਇਆ ਜੀ ਸਾਨੂੰ ਇਨਸਾਫ਼ ਚਾਹੀਦਾ ਇਨਸਾਫ਼ ਚਾਹੀਦਾ ਕੀ ਅਸੀਂ ਪੰਜਾਬ ਦੇ ਨਾਗਰਿਕ ਨਹੀਂ ਹੈਗੇ ਅਸੀਂ ਪੰਜਾਬ ਦੇ ਕੀ ਵਸਨੀਕ ਨਹੀਂ ਹੈਗੇ ਜਾਂ ਤਾਂ ਜੀ ਸਾਨੂੰ ਗੋਲੀ ਮਾਰ ਦੋ ਤੇ ਜਾਂ ਸਾਨੂੰ ਨੌਕਰੀ ਦੇ ਦਿਓ ਜੀ ਗੱਲਾਂ ਦੋ ਹੀ ਨੇ ਜੇ ਤੁਹਾਨੂੰ ਲੱਗਦਾ ਕਿ ਅਸੀਂ ਕਾਬਲ ਨਹੀਂ ਇੰਨੇ ਜ਼ਿਆਦਾ ਪੇਪਰ ਕਲੀਅਰ ਕਰਨ ਤੋਂ ਬਾਅਦ ਵੀ ਅਸੀਂ ਕਾਬਲ ਨਹੀਂ ਤਜੀ ਫੇਰ ਸਾਨੂੰ ਗੋਲੀ ਮਾਰ ਦਿਓ ਜੀ ਦੇਖੋ